ਤਾਂ ਇੱਕ ਵਾਰੀ ਫੇਰ ਤਿੰਨ ਕੁ ਮਹੀਨੇ ਦੇ ਗੈਪ ਤੋਂ ਬਾਅਦ ਵਾਪਸ ਆਪਣੇ ਪੁਰਾਣੇ ਚੈਨਲ ਦੇ ਉੱਪਰ ਲੌਟ ਕੇ ਬੁੱਧੂ ਘਰ ਕੋ ਆਏ। ਥੋੜ੍ਹਾ ਜਿਹਾ ਬਿਜ਼ੀ ਹੋ ਗਿਆ ਜੀ ਉੱਧਰਲੇ ਦੋ ਚੈਨਲਸ ਦੇ ਉੱਪਰ, ਤੇ ਵਿਊਜ਼ ਦੀ ਗੱਲ ਆ, ਕਹਿੰਦੇ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਆ। ਤੇ ਪਰ ਬਹੁਤ ਸਾਰੇ ਦੋਸਤਾਂ ਨੇ ਪਿਛਲੇ ਕੁਛ ਟਾਈਮ ਦੇ ਵਿੱਚ ਕਮੈਂਟਸ ਕੀਤੇ ਤਾਂ ਵਾਪਸ ਆ ਗਿਆ। ਠੀਕ ਆ, ਜੋ ਚੀਜ਼ ਮੈਂ ਆਪਣੇ ਲਈ ਰਿਸਰਚ ਕਰਦਾ ਰਹਿੰਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਕੋਈ ਗੱਲ ਨਹੀਂ ਹੈਗੀ ਪ੍ਰੋਬਲਮ। ਦੇਖਦੇ ਹਾਂ ਇਸ ਵਾਰ ਦਾ। ਠੀਕ ਹੋ ਗਿਆ ਜੀ। ਤਾਂ ਸਭ ਤੋਂ ਪਹਿਲਾਂ ਅੱਜ ਦੇ ਆਪਣੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦੋ IPOs ਦੀ। ਇੱਕ IPO ਦਾ ਅੱਜ ਅਖੀਰਲਾ ਦਿਨ ਆ, ਪਰ ਕੋਈ ਨਹੀਂ, ਤੁਹਾਡੇ ਕੋਲ ਟਾਈਮ ਫਿਰ ਵੀ ਹੋਊਗਾ ਮੇਰੇ ਖਿਆਲ ਦੇ ਵਿੱਚ, ਉਮੀਦ ਆ ਮੈਨੂੰ ਰਹੂਗਾ ਓਨਾ ਟਾਈਮ। ਤੇ ਇੱਕ ਹੋਰ IPO ਆ ਜਿਹੜਾ ਹੁਣੇ ਸ਼ਾਇਦ ਅੱਜ ਖੁੱਲ੍ਹ ਗਿਆ। ਤੇ ਇਹ ਦੋਨੇ IPOs ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਨੇ। ਕਿਉਂ ਪਸੰਦ ਨੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਇੱਕ ਹੋਰ ਬਹੁਤ ਵੱਡੀ ਡੀਲ ਦੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਮੈਂ ਆਪਣਾ ਰਜਿਸਟਰ ਲੈ ਕੇ ਆ ਗਿਆ ਵਾਪਸ। ਅੱਜ ਇੱਕ IPO ਬੰਦ ਹੋ ਰਿਹਾ ਵਾ, ਬਟ ਤੁਹਾਡੇ ਕੋਲੇ ਫਿਰ ਵੀ ਟਾਈਮ ਹੋਊਗਾ ਜੇ ਤੁਸੀਂ ਇੰਟਰਸਟਿਡ ਹੋਏ ਉਹਦੇ ਵਿੱਚ ਆਪਣਾ ਜੋ ਵੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਕਰਨ ਦੇ ਵਿੱਚ। GNG Electronics, ਠੀਕ ਹੈ ਜੀ। IPO price ਹੈਗਾ ਇਹਦਾ ਦੋ ਸੌ ਸੈਂਤੀ ਰੁਪਏ ਦਾ। ਇਹ ਹੁਣ ਕੀ ਕਰਦੇ ਆ GNG Electronics ਵਾਲੇ? ਆਪਾਂ ਦੇਖਿਆ ਲੈਪਟਾਪਸ ਲੈਂਦਾ ਕੋਈ ਜਾਂ ਕੋਈ ਫੋਨ ਲੈਂਦਾ ਤਾਂ ਕਈ ਵਾਰੀ ਲੋਕ ਇਸ ਤਰ੍ਹਾਂ ਦੇ ਚੀਜ਼ਾਂ ਇਹ ਵਾਲੀਆਂ ਲੈਂਦੇ ਆ, ਨਵੀਆਂ ਨਹੀਂ ਆਪਾਂ ਲੈਂਦੇ, ਸੈਕਿੰਡ ਹੈਂਡ ਲੈ ਲੈਂਦੇ ਆ, ਪਰ ਉਹਨਾਂ ਤੋਂ ਜਿਹੜੇ ਉਹਨਾਂ ਨੂੰ ਪੂਰਾ ਮਤਲਬ ਵਧੀਆ ਕਰਕੇ ਸਰਵਿਸ ਕਰਕੇ ਕਹਿ ਲਓ, ਰਿਫਰਬਿਸ਼ਮੈਂਟ ਕਰਕੇ ਕਹਿ ਲਓ, ਠੀਕ ਠਾਕ ਕਰਕੇ ਦੁਬਾਰਾ ਵੇਚ ਦਿੰਦੇ ਆ। ਇਹ ਵਾਲੀ ਮਾਰਕੀਟ ਬਹੁਤ ਜ਼ਿਆਦਾ ਵੱਡੀ ਆ ਇੰਡੀਆ ਦੇ ਵਿੱਚ ਵੀ, ਪੂਰੀ ਦੁਨੀਆ ਦੇ ਵਿੱਚ ਵੀ। GNG Electronics ਇਸ ਕੰਮ ਦੀ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਆ, ਸਭ ਤੋਂ ਵੱਡੀ। ਇਲੈਕਟ੍ਰੋਨਿਕਸ ਬਾਜ਼ਾਰ ਕਰਕੇ ਇਹਨਾਂ ਦਾ ਬ੍ਰਾਂਡ ਆ, ਉਹਦੇ ਅੰਡਰ ਇਹ ਕੰਮ ਕਰਦੇ ਆ। ਤੇ ਹੁਣ ਉਹਦੇ ਵਿੱਚ ਕੀ ਕੀ ਕਰਦੇ ਆ? ਸੋਰਸਿੰਗ ਕਰਦੇ ਆ, ਰਿਫਰਬਿਸ਼ਮੈਂਟ ਕਰਦੇ ਆ, ਸੇਲ ਕਰਦੇ ਆ, ਆਫਟਰ ਸੇਲ ਸਰਵਿਸਿਜ਼ ਵੀ ਦਿੰਦੇ ਆ। ਹੁਣ ਆਪਾਂ ਗੱਲ ਕਰਦੇ ਆ ਫਾਈਨੈਂਸ਼ੀਅਲ ਦੀ, ਕਿਉਂਕਿ ਜਦੋਂ ਤੱਕ ਪੈਸਾ ਹੀ ਨਹੀਂ ਤੁਹਾਨੂੰ ਬਣੂਗਾ ਕੰਮ ਦੇ ਵਿੱਚੋਂ ਤਾਂ ਜੋ ਮਰਜ਼ੀ ਕਰੀ ਚੱਲੋ ਉਹਦਾ ਕੋਈ ਫਾਇਦਾ ਨਹੀਂ, ਸਪੈਸ਼ਲੀ ਇਨਵੈਸਟਰ ਨੂੰ, ਕਿਉਂਕਿ ਜੇ ਤੁਸੀਂ ਪੈਸਾ ਹੀ ਨਹੀਂ ਬਣਾ ਰਹੇ। ਤਾਂ ਇਹਨਾਂ ਦਾ ਜਿਹੜਾ ਰੈਵਨਿਊ ਹੈਗਾ ਪਿਛਲੇ ਇੱਕ ਸਾਲ ਦੇ ਵਿੱਚ ਇਨਕਰੀਜ਼ ਹੋਇਆ ਚੌਵੀ ਪਰਸੈਂਟ, ਬਹੁਤ ਵਧੀਆ ਵਾ। ਗਿਆਰਾਂ ਸੌ ਤਰਤਾਲੀ ਕਰੋੜ ਤੋਂ ਵੱਧ ਕੇ ਹੋ ਗਿਆ ਜੀ ਚੌਦਾਂ ਸੌ ਵੀਹ ਕਰੋੜ ਦਾ। ਤੇ ਪ੍ਰੋਫਿਟ ਇਨਕਰੀਜ਼ ਹੋ ਗਿਆ ਬੱਤੀ ਪਰਸੈਂਟ, ਬਵੰਜਾ ਕਰੋੜ ਤੋਂ ਪ੍ਰੋਫਿਟ ਹੋ ਗਿਆ ਉਣਹੱਤਰ ਕਰੋੜ ਦਾ, ਬਹੁਤ ਹੀ ਚੰਗੀ ਗੱਲ ਆ। ਉਸ ਤੋਂ ਬਾਅਦ ਰੈਵਨਿਊ ਗਰੋਥ ਆ, ਇਹ ਸਭ ਕੁਛ ਕੰਸਿਸਟੈਂਟਲੀ ਉੱਪਰ ਜਾ ਰਿਹਾ, ਇਹਦਾ ਮਤਲਬ ਆ ਕਿ ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਆ ਉਹ ਬਹੁਤ ਹੀ ਚੰਗੀ ਆ। ਅਗਲੀ ਗੱਲ ਕਰਦੇ ਆ G M P ਦੀ, ਗ੍ਰੇ ਮਾਰਕੀਟ ਪ੍ਰੀਮੀਅਮ ਦੀ, ਕਿਉਂਕਿ ਫਿਲਹਾਲ IPO ਦੇ ਵਿੱਚ ਚੱਲ ਰਿਹਾ ਇਹ। ਤਾਂ ਹੁਣ ਇੱਥੇ ਕੀ ਆ, ਇੱਕ ਪ੍ਰਾਈਸ ਆ ਜਿਹੜਾ ਕੰਪਨੀ ਦੇ ਸਟਾਕ ਦਾ ਨਾਰਮਲ ਪ੍ਰਾਈਸ ਆ, ਦੂਸਰਾ ਹੈਗਾ ਕਿ ਉਹ ਕਿੰਨੇ ਦੇ ਉੱਪਰ ਟਰੇਡ ਹੋ ਰਿਹਾ ਵਾ ਉਸ ਟਾਈਮ ਦੇ ਉੱਪਰ ਗ੍ਰੇ ਮਾਰਕੀਟ ਦੇ ਵਿੱਚ। ਤਾਂ ਉੱਥੋਂ ਆਪਾਂ ਨੂੰ ਇੱਕ ਅੰਦਾਜ਼ਾ ਲੱਗ ਜਾਂਦਾ ਕਿ ਜਿਸ ਦਿਨ ਇਹ ਸ਼ੇਅਰ ਲਿਸਟ ਹੋਊਗਾ, ਕਿੰਨੇ ਦੇ ਉੱਪਰ I P O ਖਰੀਦਿਆ, ਕਿੰਨੇ ਦੇ ਉੱਪਰ ਉਸ ਦਿਨ ਦਸ ਵਜੇ ਇਹ ਲਿਸਟ ਹੋਇਆ, ਉਹਦਾ ਗੈਪ ਥੋੜ੍ਹਾ ਜਿਹਾ ਆਪਾਂ ਨੂੰ ਆਈਡੀਆ ਹੋ ਜਾਂਦਾ। ਇਹ ਨਹੀਂ ਹੈਗਾ ਕਿ ਬਿਲਕੁਲ ਐਗਜ਼ੈਕਟਲੀ ਉਵੇਂ ਹੋਵੇ, ਇੱਧਰ ਉੱਧਰ ਫਰਕ ਪੈਂਦਾ, ਪਰ ਫਿਰ ਵੀ ਜਿਹੜਾ ਹੁਣ ਇਹਦਾ ਜੀ ਐਮ ਪੀ ਆ ਉਹ ਬਾਨਵੇਂ ਰੁਪਏ ਚੱਲ ਰਿਹਾ, ਬਾਨਵੇਂ ਬਹੁਤ ਹੀ ਜ਼ਿਆਦਾ ਆ। ਪ੍ਰਾਈਸ ਇਹਦਾ ਹੈਗਾ ਦੋ ਸੌ ਸੈਂਤੀ, ਬਾਨਵੇਂ ਉੱਪਰ ਚੱਲ ਰਿਹਾ, ਤਾਂ ਐਕਸਪੈਕਟਡ ਆ ਕਿ ਤਿੰਨ ਸੌ ਵੀਹ ਦੇ ਨੇੜੇ ਤੇੜੇ ਖੁੱਲੂਗਾ, ਤਿੰਨ ਸੌ ਮਤਲਬ ਕਿਤੇ ਵੀ ਖੁੱਲ ਸਕਦਾ। ਅੰਦਾਜ਼ਾ ਲਾਇਆ ਜਾ ਰਿਹਾ, ਕਿਆਸ ਰਾਈ ਆ ਕਿ ਬਹੁਤ ਵਧੀਆ ਇਹਨੂੰ ਰਿਸਪੌਂਸ ਮਿਲੂਗਾ, ਜਿਹੜੇ ਬੰਦੇ ਨੂੰ ਇਹ I P O ਮਿਲ ਜੂਗਾ, ਕੁਛ ਲੋਟ ਮਿਲ ਜਾਣਗੇ। ਠੀਕ ਹੋ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਇੰਡਸਟਰੀ ਦੀ। ਓਵਰਆਲ ਪੂਰੀ ਦੀ ਪੂਰੀ ਇੰਡਸਟਰੀ ਪੂਰੀ ਦੁਨੀਆ ਦੇ ਵਿੱਚ ਕਿਵੇਂ ਕੰਮ ਕਰ ਰਹੀ ਆ, ਇੰਡੀਆ ਦੇ ਵਿੱਚ ਕਿਵੇਂ ਕੰਮ ਕਰ ਰਹੀ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਹ ਵਾਲੀ ਜਿਹੜੀ ਇੰਡਸਟਰੀ ਸੀਗੀ ਮੋਬਾਈਲ ਫੋਨ, ਸਪੈਸ਼ਲੀ ਲੈਪਟਾਪ, ਇਹਨਾਂ ਦਾ ਮੇਨ ਕੰਮ ਹੈਗਾ ਲੈਪਟਾਪਸ ਦਾ। ਲੈਪਟਾਪ ਦੇ ਵਿੱਚ ਇਸ ਤਰ੍ਹਾਂ ਦੇ ਲੈਪਟਾਪ ਲੈਣੇ ਤੇ ਉਹਨਾਂ ਕੰਪਨੀਆਂ ਤੋਂ ਇਹਦੀ ਮਾਰਕੀਟ ਸੀਗੀ ਨੌ ਪੁਆਇੰਟ ਸੱਤ ਬਿਲੀਅਨ ਡਾਲਰ, ਨੌ ਪੁਆਇੰਟ ਸੱਤ ਦੋ ਹਜ਼ਾਰ ਅਠਾਰਾਂ 'ਚ। ਦੋ ਹਜ਼ਾਰ ਚੌਵੀ ਤੱਕ ਆਉਂਦੇ ਆਉਂਦੇ ਕਿੰਨੀ ਹੋ ਗਈ ਸੱਤ ਸਾਲਾਂ ਦੇ ਵਿੱਚ? ਸਤਾਰਾਂ ਪੁਆਇੰਟ ਇੱਕ ਬਿਲੀਅਨ, ਡਬਲ। ਕਿੰਨੇ ਸੀ ਏ ਜੀ ਆਰ ਦੇ ਉੱਪਰ? ਤਕਰੀਬਨ ਨੌ ਪੁਆਇੰਟ ਨੌ, ਦਸ ਪਰਸੈਂਟ ਦੇ ਸੀ ਏ ਜੀ ਆਰ ਦੇ ਉੱਪਰ ਲਗਾਤਾਰ ਇਹ ਵਧੀ ਆ। ਹੁਣ ਅੱਗੇ ਕੀ ਕਹਿੰਦੇ ਆ, ਦੋ ਹਜ਼ਾਰ ਉਨੱਤੀ ਤੱਕ ਇਸ ਤੋਂ ਵੀ ਇਹਨੇ ਫਾਸਟ ਹੋ ਜਾਣਾ। ਸਤਾਰਾਂ ਪੁਆਇੰਟ ਇੱਕ ਤੋਂ ਇਹਨੇ ਹੁਣ ਕਿੱਥੇ ਚਲੀ ਜਾਣਾ ਵਾ? ਐਕਸਪੈਕਟਡ ਆ, ਮਤਲਬ ਕਿਆਸ ਰਾਈ ਹੈ ਇੱਕ, ਚਾਲੀ ਪੁਆਇੰਟ ਛੇ ਬਿਲੀਅਨ ਡਾਲਰ ਤੱਕ। ਜਿਹੜੀ ਪਿੱਛੇ ਸਪੀਡ ਸੀ ਉਸ ਤੋਂ ਡਬਲ ਹੋ ਜਾਣੀ ਆ ਇੰਨੀ ਸਪੀਡ। ਕਿਉਂਕਿ ਤੁਸੀਂ ਹੁਣ ਆਪ ਵੀ ਇੱਕ ਚੀਜ਼ ਦੇਖੋ, ਜਿਹੜੇ ਲੋਕਾਂ, ਆਪਾਂ ਵੀ ਉਹਨਾਂ ਦੇ ਵਿੱਚੋਂ ਹੀ ਆ, ਮੈਂ ਤਾਂ ਉਹਨਾਂ ਦੇ ਵਿੱਚੋਂ ਹੀ ਆ, ਹੋ ਸਕਦਾ ਤੁਸੀਂ ਵੀ ਹੋਵੋ। ਆਪਣੇ ਕੋਲੇ ਪਹਿਲਾਂ ਕਿੰਨੇ ਕੁ ਮੋਬਾਈਲ ਫੋਨ ਹੁੰਦੇ ਸੀ, ਪਹਿਲਾਂ ਹਰ ਘਰ 'ਚ ਕਿੰਨੇ ਕੁ ਕਿਤੇ ਲੈਪਟਾਪ ਹੁੰਦੇ ਸੀ ਜਾਂ ਕਿੰਨੇ ਕੁ ਏ ਸੀ ਹੁੰਦੇ ਸੀ। ਹੁਣ ਆਪਾਂ ਦੇਖਦੇ ਹਾਂ ਇਹ ਚੀਜ਼ਾਂ ਵੱਧ ਰਹੀਆਂ, ਤਾਂ ਸੇਮ ਉਹ ਚੀਜ਼ ਇੱਥੇ ਆ, ਤਾਂ ਇਸੇ ਕਰਕੇ ਇਹਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ ਮਿਲੂਗਾ ਤੇ ਅਠਾਰਾਂ ਪੁਆਇੰਟ ਨੌ ਦੇ ਸੀ ਏ ਜੀ ਆਰ ਤੇ ਵਧੂਗੀ। ਹੁਣ ਆਪਾਂ ਗੱਲ ਕਰਦੇ ਹਾਂ ਇੰਡੀਅਨ ਮਾਰਕੀਟ ਦੀ। ਇੰਡੀਅਨ ਮਾਰਕੀਟ ਕਿਸ ਤਰ੍ਹਾਂ ਦੇ ਨਾਲ ਗਰੋ ਕਰ ਰਹੀ ਆ? ਇੰਡੀਅਨ ਮਾਰਕੀਟ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜ ਗੁਣਾ ਦੀ ਇਨਕਰੀਜ਼ ਕੀਤੀ ਆ, ਪੁਆਇੰਟ ਦੋ ਬਿਲੀਅਨ ਡਾਲਰ ਤੋਂ ਇੱਕ ਬਿਲੀਅਨ ਡਾਲਰ ਤੱਕ ਦੀ ਹੋ ਗਈ ਇਸ ਚੀਜ਼ ਦੀ ਇੰਡੀਆ ਦੇ ਵਿੱਚ ਮਾਰਕੀਟ, ਸੀ ਏ ਜੀ ਆਰ ਅਠਾਈ ਪਰਸੈਂਟ ਦੇ ਉੱਪਰ। ਮਤਲਬ ਇੰਨੀ ਜ਼ਿਆਦਾ ਗਰੋ ਕਰ ਰਹੀ ਆ ਇਹ ਵਾਲੀ ਇੰਡਸਟਰੀ। ਤੇ ਅੱਗੇ ਐਕਸਪੈਕਟੇਸ਼ਨ ਕੀ ਆ? ਪੁਆਇੰਟ ਦੋ ਤੋਂ ਇੱਕ ਦੇ ਉੱਪਰ ਆਈ ਆ, ਪੰਜ ਗੁਣਾ ਵਧੀ ਆ। ਹੁਣ ਕਹਿ ਰਿਹਾ ਕਿ ਦੋ ਹਜ਼ਾਰ ਤੀਹ ਤੱਕ ਇਹਨੇ ਹੋ ਜਾਣਾ ਚਾਰ ਬਿਲੀਅਨ ਡਾਲਰ, ਚਾਰ ਗੁਣਾ ਵੱਧ ਜਾਣੀ ਆ ਹੁਣ ਸਿਰਫ ਚਾਰ ਸਾਲਾਂ 'ਚ। ਇਹ ਸੀਗੀ ਆਪਣੀ ਅੱਜ ਦੀ ਪਹਿਲੀ ਕੰਪਨੀ। ਮੈਨੂੰ ਉਮੀਦ ਆ ਤੁਹਾਡੇ ਤੱਕ ਇਹ ਵੀਡੀਓ ਪਹੁੰਚਣ ਤੱਕ ਟਾਈਮ ਬਚੂਗਾ, ਨਹੀਂ ਵੀ ਬਚਿਆ ਕੋਈ ਗੱਲ ਨਹੀਂ, ਚੱਲਦੀਆਂ ਰਹਿੰਦੀਆਂ ਨੇ ਚੀਜ਼ਾਂ, ਅੱਗੇ ਅਪਰਚੂਨਿਟੀਜ਼ ਆਈ ਜਾਣਗੀਆਂ। ਹੁਣ ਆਪਣੀ ਹੈਗੀ ਆ ਦੂਸਰੀ ਕੰਪਨੀ, ਉਹਦਾ I P O ਅੱਜ ਆ ਰਿਹਾ ਵਾ ਪੱਚੀ ਜੁਲਾਈ ਨੂੰ, ਉਨੱਤੀ ਜੁਲਾਈ ਤੱਕ ਉਹਦਾ I P O ਰਹਿਣਾ ਹੈਗਾ ਜੀ। ਇਹ ਇੱਕ ਕੰਪ ਮਤਲਬ I P Os ਕੁਛ ਹੋਰ ਵੀ ਆਏ ਹੋਏ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਹੜਾ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਆ। Shree Refrigeration, ਇਹ ਵਾਲਾ I P O, ਇਹ ਵਾਲੀ ਕੰਪਨੀ ਜਿਹੜੀ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ, ਨਿੱਜੀ ਵਿਚਾਰ ਆ, ਮੈਂ ਪਹਿਲਾਂ ਬੋਲ ਰਿਹਾ। ਤੇ ਇਹ ਖੁੱਲ ਰਹੀ ਹੈ ਜੀ ਇੱਕ ਸੌ ਉੱਨੀ ਰੁਪਏ ਤੋਂ ਇੱਕ ਸੌ ਪੱਚੀ ਰੁਪਏ ਦੇ ਵਿਚਕਾਰ।
ਕੰਮ ਕੀ ਕਰਦੇ ਆ? ਦੋ ਹਜ਼ਾਰ ਛੇ ਦੇ ਵਿੱਚ ਇਹ ਕੰਪਨੀ ਬਣੀ ਆ, ਰੈਫਰੀਜਰੇਸ਼ਨ ਸੋਲੂਸ਼ਨ ਵਗੈਰਾ ਦਾ ਸਾਰਾ ਕੰਮ ਕਰਦੇ ਆ। ਇੱਕੋ ਇੱਕ ਇਹਨਾਂ ਦੀ ਮਤਲਬ ਉਸੇ ਤਰ੍ਹਾਂ ਦੀ ਕੰਪਨੀ ਆਲਰੇਡੀ ਲਿਸਟਡ ਹੈਗੀ ਆ J C H A C ਕਰਕੇ, ਜੌਨਸਨ ਕੰਟਰੋਲ ਉਹ ਵਾਲੇ ਹਿਤੈਚੀ ਵਾਲੇ ਹੋ ਗਏ। ਮੇਨ ਇਹਨਾਂ ਦਾ ਕੰਮ ਹੈਗਾ ਇੰਡੀਅਨ ਨੇਵੀ ਦੇ ਨਾਲ, ਸਭ ਤੋਂ ਵੱਡਾ ਇਹਨਾਂ ਦਾ ਕਲਾਇੰਟ ਹੈਗੀ ਆ ਇੰਡੀਅਨ ਨੇਵੀ। ਐਚ ਵੀ ਏ ਸੀ ਵਾਲਾ ਸਾਰਾ ਦਾ ਸਾਰਾ ਉਹਨਾਂ ਦਾ ਤਾਮਝਾਮ ਇਹ ਕੰਪਨੀ ਦੇਖਦੀ ਆ। ਬਹੁਤ ਛੋਟੀ ਕੰਪਨੀ ਆ, ਪਰ ਫਿਰ ਵੀ ਇੰਡੀਅਨ ਨੇਵੀ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਰਿਲਾਈ ਕਰਦੀ ਆ, ਤਾਂ ਇਹ ਇਸ ਕੰਪਨੀ ਦੇ ਲਈ ਇੱਕ ਬਹੁਤ ਹੀ ਚੰਗੀ ਗੱਲ ਆ। ਪਰ ਹੁਣ ਇਹ ਆਪਣਾ ਕੰਮ ਕਾਰ ਵਧਾ ਰਹੇ ਆ, ਫਾਰਮਾ ਜਾ ਰਹੇ ਆ, ਆਟੋ ਜਾ ਰਹੇ ਆ, ਕੈਮੀਕਲ ਜਾ ਰਹੇ ਆ, ਡਿਫੈਂਸ 'ਚ ਜਾ ਰਹੇ ਆ। ਤੇ ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰੀਏ ਇਹਨਾਂ ਦੀ ਬੈਲੈਂਸ ਸ਼ੀਟ ਦੀ। ਬੈਲੈਂਸ ਸ਼ੀਟ ਬਹੁਤ ਹੀ ਵਧੀਆ, ਲਗਾਤਾਰ ਪ੍ਰੋਫਿਟ ਹੋ ਰਹੇ ਆ। ਰੈਵਨਿਊ ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਤਕਰੀਬਨ ਡਬਲ ਹੋ ਗਿਆ। ਦੋ ਸਾਲਾਂ ਦੇ ਵਿੱਚ ਰੈਵਨਿਊ ਡਬਲ ਹੋ ਗਿਆ, ਇਕਵੰਜਾ ਕਰੋੜ ਤੋਂ ਨੜਿਨਵੇਂ ਕਰੋੜ ਦਾ ਹੋ ਗਿਆ। ਜਿਹੜਾ ਪ੍ਰੋਫਿਟ ਆ ਉਹ ਦੋ ਪੁਆਇੰਟ ਪੰਜ ਸੱਤ ਕਰੋੜ ਤੋਂ ਹੋ ਗਿਆ ਤੇਰਾਂ ਪੁਆਇੰਟ ਪੰਜ ਕਰੋੜ, ਤਾਂ ਛੇ ਪੰਜ ਪੰਜ ਕੁ ਗੁਣਾ ਵੱਧ ਗਿਆ ਪ੍ਰੋਫਿਟ ਦੋ ਸਾਲਾਂ ਦੇ ਵਿੱਚ, ਪੰਜ ਗੁਣਾ ਬਹੁਤ ਹੀ ਜ਼ਿਆਦਾ। ਐਬਿਟਾ ਗਿਆਰਾਂ ਪੁਆਇੰਟ ਨੌਂ ਤੋਂ ਛੱਬੀ ਪੁਆਇੰਟ ਨੌਂ, ਬਹੁਤ ਸਹੀ ਆ। ਨੈਟ ਵਰਥ ਪੰਤਾਲੀ ਪੁਆਇੰਟ ਦੋ ਕਰੋੜ ਤੋਂ ਇੱਕ ਸੌ ਚੌਦਾਂ ਪੁਆਇੰਟ ਸੱਤ ਕਰੋੜ, ਤਕਰੀਬਨ ਪੌਣੇ ਕੁ ਤਿੰਨ ਗੁਣਾ ਇਹ ਵਧਿਆ। ਆਰਡਰ ਬੁੱਕ ਬਹੁਤ ਜ਼ਿਆਦਾ ਸਟਰੋਂਗ ਆ। ਆਰਡਰ ਬੁੱਕ ਹੈਗੀ ਆ ਜੀ ਦੋ ਸੌ ਇਕੱਤੀ ਪੁਆਇੰਟ ਚਾਰ ਕਰੋੜ ਦੀ, ਜਿਹੜੀ ਕਿ ਇਸ ਟਾਈਮ ਇਹਨਾਂ ਦੇ ਰੈਵਨਿਊ ਦਾ ਦੋ ਪੁਆਇੰਟ ਤਿੰਨ ਗੁਣਾ ਦੇ ਉੱਪਰ ਆ। ਮਤਲਬ ਕਿ ਕਿ ਅੱਗੇ ਇਹਨਾਂ ਦੇ ਕੋਲੇ ਆਰਡਰ ਬਹੁਤ ਜ਼ਿਆਦਾ ਆ, ਖਾਲੀ ਬੈਠਣ ਵਾਲੇ ਨਹੀਂ ਹੈਗੇ, ਕੰਮਕਾਰ ਇਹਨਾਂ ਦਾ ਚੱਲੀ ਜਾਂਦਾ ਵਾ। ਹੁਣ ਇਹਨਾਂ ਦੇ ਆਪਾਂ ਜੀ ਐਮ ਪੀ ਦੀ ਗੱਲ ਕਰਦੇ ਹਾਂ, ਗ੍ਰੇ ਮਾਰਕੀਟ ਪ੍ਰੀਮੀਅਮ ਦੀ। ਇਹਨਾਂ ਦਾ ਚੱਲ ਰਿਹਾ ਵਾ ਪੰਜਾਹ ਰੁਪਏ ਦੇ ਉੱਪਰ ਇਸ ਟਾਈਮ ਤੇ, ਤੇ ਓਪਨ ਕਿੰਨੇ ਤੇ ਹੋਣਾ ਇਹਨੇ I P O? ਇੱਕ ਸੌ ਉੱਨੀ ਜਾਂ ਇੱਕ ਸੌ ਪੱਚੀ ਦੇ ਉੱਪਰ, ਤਾਂ ਉਹਨੇ ਦੇ ਉੱਪਰ ਹੀ ਰਾਈਟ ਨਾਓ ਪੰਜਾਹ ਦਾ ਚੱਲ ਰਿਹਾ। ਤੇ ਇਹਦਾ ਮਤਲਬ ਆ ਕਿ E L P ਹੈ ਜਿਹੜਾ ਐਸਟੀਮੇਟਡ ਲਿਸਟਿੰਗ ਪ੍ਰਾਈਸ, ਉਹ ਤੁਸੀਂ ਪੰਜਾਹ ਦੇ ਨਾਲ ਜੋ- ਜੋੜ ਲਓ ਤਾਂ ਉਹਨਾਂ ਹੋ ਜਾਣਾ ਇੱਕ ਸੌ ਪਝੱਤਰ। ਫੇਰ ਕਹਿੰਦਾ ਸਿਰਫ ਇੱਕ ਕਿਆਸਰਾਈ ਹੁੰਦੀ ਆ, ਪਰ ਇੱਕ ਅੰਦਾਜ਼ਾ ਵਾ, ਪੰਜਾਹ ਨਾ ਵੀ ਹੋਇਆ ਤਾਂ ਫਿਰ ਵੀ ਜਿਹਨੂੰ I P O ਮਿਲੂਗਾ, ਇਹਦੇ ਕੁਝ ਲੋਟਸ ਮਿਲਣਗੇ, ਪ੍ਰੋਫਿਟ ਹੋਣ ਦੀ ਸੰਭਾਵਨਾ ਹੈ। ਨਹੀਂ ਵੀ ਹੈ, ਲੌਂਗ ਟਰਮ ਦੇ ਲਈ ਇਹ ਕੰਪਨੀ ਬਹੁਤ ਹੀ ਚੰਗੀ ਆ। ਦੋ ਬਹੁਤ ਵੱਡੀਆਂ ਪੋਜ਼ਿਟਿਵ ਨਿਊਜ਼ ਹਾਲੇ ਵੀ ਇਹਦੇ ਨਾਲ ਬਾਕੀ ਆ, ਮੈਂ ਤੁਹਾਨੂੰ ਦੱਸਦਾ। ਪਹਿਲੀ ਹੈਗੀ ਆ ਉਹੀ J C H A C ਦੇ ਨਾਲ ਜੇ ਇਹਨਾਂ ਦਾ ਕੰਪੈਰੀਜ਼ਨ ਕਰੀਏ, ਉਹ ਕੰਪਨੀ ਬਹੁਤ ਹੀ ਜ਼ਿਆਦਾ ਵੱਡੀ ਆ, ਉਹਦਾ ਮਾਰਕੀਟ ਕੈਪ ਬਹੁਤ ਹੀ ਜ਼ਿਆਦਾ ਆ, ਇਹਦਾ ਮਾਰਕੀਟ ਕੈਪ ਬਹੁਤ ਹੀ ਘੱਟ ਆ। ਇਹੋ ਜਿਹੀਆਂ ਕੰਪਨੀਆਂ ਦੇ ਵਿੱਚ ਸਪੈਸ਼ਲੀ ਜਿਹੜਾ ਐਬਿਟਾ ਮਾਰਜਨ ਹੁੰਦਾ ਉਹ ਹਮੇਸ਼ਾ ਘੱਟ ਹੁੰਦਾ, ਪਰ ਇੱਥੇ ਕੀ ਦਿਖ ਰਿਹਾ ਆਪਾਂ ਨੂੰ? ਇੰਨੀ ਵੱਡੀ ਕੰਪਨੀ ਹੋਣ ਦੇ ਬਾਵਜੂਦ J C H A C ਦਾ ਜਿਹੜਾ ਐਬਿਟਾ ਮਾਰਜਨ ਆ ਉਹ ਹੈਗਾ ਚਾਰ ਪੁਆਇੰਟ ਸੱਤ ਅੱਠ ਪਰਸੈਂਟ, ਇਹਨਾਂ ਦਾ ਕਿੰਨਾ ਵਾ? ਸਤਾਈ ਪੁਆਇੰਟ ਦੋ ਨੌਂ ਪਰਸੈਂਟ। ਛੋਟੀ ਕੰਪਨੀ ਆ, ਐਬਿਟਾ ਮਾਰਜਨ ਵੱਡੀ ਕੰਪਨੀ ਤੋਂ ਜ਼ਿਆਦੇ ਆ, ਮਤਲਬ ਬਹੁਤ ਘੱਟ ਰੇਅਰ ਤੁਸੀਂ ਇਹੋ ਜਿਹੀ ਚੀਜ਼ ਮਾਰਕੀਟ 'ਚ ਦੇਖਦੇ ਹੋ। ਪੈਟ ਪੈਟ ਦੀ ਪਰਸੈਂਟੇਜ ਤੇਰਾਂ ਪੁਆਇੰਟ ਸੱਤ ਦੋ ਇਹਨਾਂ ਦੀ ਤੇ J C H A C ਦੀ ਹੈਗੀ ਆ ਸਿਰਫ ਦੋ ਪੁਆਇੰਟ ਇੱਕ ਤਿੰਨ ਪਰਸੈਂਟ। ਇੱਕ ਵਾਰੀ ਫੇਰ ਆਪਣੇ ਤੋਂ ਕਿਤੇ ਵੱਡੀ ਕੰਪਨੀ ਨੂੰ ਬਹੁਤ ਹੀ ਪਿੱਛੇ ਛੱਡਿਆ।
R O C E ਮਤਲਬ ਜਿੰਨਾ ਇਹਨਾਂ ਕੋਲ ਕੈਸ਼ ਪਿਆ ਵਾ, ਉਹਨੂੰ ਕਿੰਨੇ ਸਹੀ ਤਰ੍ਹਾਂ ਦੇ ਨਾਲ ਇਹ ਵਰਤੋਂ ਚ ਲਿਆ ਰਹੇ ਆ, ਉਹਦੇ 'ਚ ਵੀ J C H A C ਤੋਂ ਬਹੁਤ ਹੀ ਅੱਗੇ ਨੇ। ਇਹਨਾਂ ਦਾ ਹੈਗਾ ਤੇਈ ਪੁਆਇੰਟ ਦੋ ਦੋ, ਉਹਨਾਂ ਦਾ ਹੈਗਾ ਬਾਰਾਂ ਪੁਆਇੰਟ ਇੱਕ ਇੱਕ ਪਰਸੈਂਟ। ਤੇ ਹੁਣ ਆ ਗਈ ਇਸ ਕੰਪਨੀ ਦੇ ਬਾਰੇ ਚ ਲਾਸਟ ਇੱਕ ਬਹੁਤ ਵੱਡੀ ਪੋਜ਼ਿਟਿਵ ਚੀਜ਼। ਆਸ਼ੀਸ਼ ਕਚੋਲੀਆ ਬਹੁਤ ਵੱਡੇ ਇਨਵੈਸਟਰ ਨੇ, ਉਹ ਇਸ ਕੰਪਨੀ ਦੇ ਵਿੱਚ ਬਹੁਤ ਵੱਡੇ ਹਿੱਸੇਦਾਰ ਨੇ। ਤਾਂ ਗੱਲ ਉਹੀ ਆ ਕਿ ਜੇ ਆਪਾਂ ਨੂੰ ਆਈਡੀਆ ਕੋਈ ਨਹੀਂ ਆ ਰਿਹਾ, ਆਪਾਂ ਇਹ ਦੇਖੀਏ ਕਿ ਜਿਹੜੇ ਵੱਡੇ ਲੋਕ ਨੇ, ਸਿਆਣੇ ਲੋਕ ਨੇ, ਸਕਸੈਸਫੁਲ ਲੋਕ ਨੇ, ਉਹ ਕੀ ਕਰ ਰਹੇ ਆ, ਤਾਂ ਉੱਥੋਂ ਆਪਾਂ ਨੂੰ ਕਲੀਅਰਲੀ ਪਤਾ ਲੱਗ ਰਿਹਾ ਆਸ਼ੀਸ਼ ਕਚੋਲੀਆ ਇੱਕ ਬਹੁਤ ਹੀ ਵੱਡਾ ਨਾਮ ਆ, ਬਹੁਤ ਸਕਸੈਸਫੁਲ ਹੈਗੇ ਨੇ ਉਹ, ਉਹਨਾਂ ਦਾ ਬਹੁਤ ਵੱਡਾ ਸੇ ਹੈਗਾ, ਸ਼ੇਅਰ ਹੈਗਾ ਇਸ ਕੰਪਨੀ ਦੇ ਵਿੱਚ, ਤਾਂ ਉੱਥੋਂ ਆਪਾਂ ਨੂੰ ਕਲੀਅਰਲੀ ਪਤਾ ਲੱਗ ਰਿਹਾ ਵਾ। ਹੁਣ ਆਪਾਂ ਲਾਸਟ ਦੇ ਵਿੱਚ ਗੱਲ ਕਰਦੇ ਹਾਂ ਇੱਕ ਬਹੁਤ ਹੀ ਜ਼ਿਆਦਾ ਵੱਡੀ ਡੀਲ ਦੀ, ਇੱਕ ਬਹੁਤ ਹੀ ਵੱਡੇ ਸੈਕਟਰ ਦੀ। ਸੈਕਟਰ ਕਿਹੜਾ ਹੈਗਾ? Paint sector. Paint sector ਦੇ ਵਿੱਚ ਕੁਝ ਸਾਲ ਪਹਿਲਾਂ ਤੱਕ, ਕੁਝ ਸਾਲ ਕੀ, ਹੁਣ ਤੋਂ ਸਿਰਫ ਕਹਿ ਲਓ ਦੋ ਕੁ ਸਾਲ ਪਹਿਲਾਂ ਤੱਕ ਹੀ ਸਿਰਫ ਤਿੰਨ ਕੁ ਕੰਪਨੀਆਂ ਸੀ ਜਿਹੜੀਆਂ ਪ੍ਰੋਪਰ ਡੋਮੀਨੇਟ ਕਰਦੀਆਂ ਸੀ। ਤਿੰਨੇ ਖੁੱਲ੍ਹਾ ਖਾਂਦੀਆਂ ਸੀ, ਆਰਾਮ ਨਾਲ ਸਟਾਕ ਬਹੁਤ ਲਗਾਤਾਰ ਵਧੀ ਜਾਂਦੇ ਸੀ। ਫੇਰ ਆਉਂਦੀ ਆ ਬੁਰੀ ਤਰ੍ਹਾਂ ਦੇ ਨਾਲ ਡਿਸਰਪਸ਼ਨ, ਨਵੇਂ-ਨਵੇਂ ਪਲੇਅਰ, ਬਹੁਤ ਵੱਡੇ ਪਲੇਅਰ ਜਿਨ੍ਹਾਂ ਨੇ ਦੇਖਿਆ ਕਿ ਭਾਈ ਇਹ ਤਾਂ ਪੈਸਾ ਹੀ ਬਣਾਈ ਜਾਂਦੇ, ਉਹ ਵੀ ਮਾਰਕੀਟ ਦੇ ਵਿੱਚ ਆਏ, ਤਾਂ ਮਾਰਕੀਟ ਇੱਕ ਵਾਰ ਪੂਰੀ ਤਰ੍ਹਾਂ ਦੇ ਨਾਲ ਕਹਿ ਲਓ ਕਿ ਹਫੜਾ ਤਫੜੀ ਮੱਚ ਗਈ। ਹੁਣ ਕੀ ਹੋ ਰਿਹਾ? ਦੁਬਾਰਾ ਕੰਸੋਲੀਡੇਸ਼ਨ ਦਾ ਪੀਰੀਅਡ ਆਊਗਾ, ਦੁਬਾਰਾ ਇਹ ਸਾਰੇ ਤਾਮਝਾਮ ਦੇ ਵਿੱਚੋਂ, ਲੜਾਈ ਦੇ ਵਿੱਚੋਂ ਕੁਝ ਪਲੇਅਰ ਵੱਡੇ ਨਿਕਲਣਗੇ, ਹੌਲੀ ਹੌਲੀ ਨਿਕਲਣੇ ਸ਼ੁਰੂ ਹੋ ਰਹੇ ਆ। ਹੁਣ ਉਹਦੇ 'ਚ ਕੀ ਆ? ਪਹਿਲਾਂ ਕੀ ਸੀ? ਏਸ਼ੀਅਨ Paint ਨੰਬਰ ਇੱਕ ਤੇ, ਫਿਰ ਬਰਜਰ ਸੀ, ਕੰਸਾਈ ਨੈਰੋਲੈਕ ਸੀ, ਐਕਸੋ ਨੋਬਲ ਸੀ। ਇੱਕ ਬਹੁਤ ਵੱਡੀ ਕੰਪਨੀ J S W ਆਪਾਂ ਸਾਰਿਆਂ ਨੂੰ ਪਤਾ ਵਾ, ਤੇ ਉਹਨਾਂ ਦਾ ਆਪਣਾ ਹੈਗਾ J S W Paint. J S W ਵਾਲਿਆਂ ਨੇ ਹੁਣ ਕੀ ਕੀਤਾ? ਐਕਸੋ ਨੋਬਲ ਦੇ ਜਿਹੜਾ ਇੰਡੀਆ ਦਾ ਉਹਨਾਂ ਦਾ ਤਾਮਝਾਮ ਹੈਗਾ ਵਾ, ਉਹ ਪੂਰੀ ਦੀ ਪੂਰੀ ਡੀਲ ਕਰ ਲਈ ਨੌਂ ਹਜ਼ਾਰ ਕਰੋੜ ਰੁਪਏ ਦੇ ਵਿੱਚ। ਮਤਲਬ ਕਿ J S W Paint ਨੇ ਐਕਸੋ ਨੋਬਲ ਦਾ ਜਿਹੜਾ ਇੰਡੀਆ ਵਾਲਾ ਹਿੱਸਾ ਵਾ, ਉਹਨੂੰ ਖਰੀਦ ਲਿਆ। ਹੁਣ ਇੱਥੇ ਇਹਨਾਂ ਨੂੰ ਕੀ ਫਾਇਦਾ? J S W J S W ਇੱਕ ਇੰਡੀਆ ਦੀ ਕੰਪਨੀ ਆ, ਬਹੁਤ ਪੁਰਾਣੀ, ਉਸੇ ਤਰ੍ਹਾਂ ਦੀ ਕੰਪਨੀ ਜਿਵੇਂ ਆਪਣੇ ਟਾਟਾ ਵਾ, ਮਰੂਤੀ ਆ, ਰਿਲਾਇੰਸ ਵਾਲੇ, ਜਿਹਨੂੰ ਆਪਾਂ ਕਹਿ ਦਿੰਦੇ ਕਿ ਇੰਡੀਆ ਦੀਆਂ ਜੜ੍ਹਾਂ 'ਚ ਵੜੀਆਂ ਹੋਈਆਂ ਕੰਪਨੀਆਂ, ਇੰਡੀਆ ਦੀ ਰੂਹ ਦੇ ਵਿੱਚ ਵੜੀਆਂ ਹੋਈਆਂ ਕੰਪਨੀਆਂ। ਹਰ ਗਲੀ ਨੁੱਕੜ ਦੇ ਉੱਪਰ ਇਹਨਾਂ ਦਾ ਸਿਸਟਮ ਆ, ਇਹਨਾਂ ਨੂੰ ਸਭ ਕੁਝ ਪਤਾ ਵਾ, ਇਹਨਾਂ ਦੇ ਪੁਆਇੰਟ ਨੇ, ਟੱਚਿੰਗ ਪੁਆਇੰਟ ਨੇ, ਕਸਟਮਰ ਨੂੰ ਡੀਲ ਕਰ ਸਕਦੇ ਆ। ਇਹ ਚੀਜ਼ ਹਾਲੇ ਵੀ ਐਕਸੋ ਨੋਬਲ ਦੇ ਨਾਲ ਨਹੀਂ ਸੀ। ਤਾਂ ਜਦੋਂ ਦੋਨੇ ਚੀਜ਼ਾਂ ਜੁੜ ਗਈਆਂ, ਐਕਸੋ ਨੋਬਲ ਦਾ ਇਹਨਾਂ ਨੂੰ ਬ੍ਰਾਂਡ ਮਿਲ ਗਿਆ ਡਿਊਲੈਕਸ, ਤਾਂ ਐਕਸੋ ਨੋਬਲ ਦਾ ਜਿਹੜਾ ਕੰਮਕਾਰ ਸੀਗਾ, ਉਹਨਾਂ ਦੇ ਬਹੁਤ ਸਟਰੋਂਗ ਬ੍ਰਾਂਡ ਸੀਗੇ, ਉਹ ਇਹਨਾਂ ਨੂੰ ਮਿਲ ਗਏ ਤੇ ਇਹਨਾਂ ਦਾ ਇਕੱਠਾ ਹੋ ਗਿਆ ਸਾਰਾ ਦਾ ਸਾਰਾ ਮਾਰਕੀਟ। ਤਾਂ ਇਸ ਕਰਕੇ ਹੁਣ J S W Paint ਇੱਕ ਬਹੁਤ ਵੱਡੀ ਤੁਸੀਂ ਕਹਿ ਲਓ ਕੰਪਨੀ ਬਣ ਚੁੱਕੀ ਆ Paint ਸੈਕਟਰ ਦੀ। ਹੌਲੀ ਹੌਲੀ ਕਰਕੇ ਇਹਨਾਂ ਦਾ ਟਾਰਗੇਟ ਹੈਗਾ ਕਿ ਨੰਬਰ ਤਿੰਨ ਦੇ ਉੱਪਰ ਆਉਣਾ। ਨੰਬਰ ਦੋ ਦੇ ਉੱਪਰ ਇਸ ਟਾਈਮ ਕੌਣ ਹੈਗਾ? ਬਿਰਲਾ ਓਪਸ ਵਾਲੇ, ਤੇ ਉਹ ਵੀ ਸੇਮ ਆਹੀ ਚੀਜ਼ ਕਰ ਰਹੇ ਆ, ਪੂਰਾ ਜ਼ੋਰ ਲਾ ਰਹੇ ਆ ਛੋਟੀਆਂ ਕੰਪਨੀ ਨੂੰ ਇੱਧਰ ਉੱਧਰ ਬਾਏ ਕਰਨ ਦਾ, ਉਹ ਸਾਰਾ ਕੁਝ। ਤੇ ਨਾਲ ਹੀ ਬਿਰਲਾ ਓਪਸ ਨੂੰ ਜੇ ਕਿਸੇ ਨੇ ਮਤਲਬ ਉਹਦੇ 'ਚ ਇਨਵੈਸਟ ਕਰਨਾ ਚਾਹੁੰਦਾ ਤਾਂ ਉਹ ਹੈਗੀ ਆ ਗ੍ਰਾਸਿਮ ਦੇ ਕੋਲੇ। ਗ੍ਰਾਸਿਮ ਇੰਡਸਟਰੀਜ਼ stock market ਦੇ ਉੱਪਰ ਲਿਸਟਡ ਆ। ਜੇ ਕੋਈ ਬਿਰਲਾ ਓਪਸ ਦੇ ਵਿੱਚ ਜਾਣਾ ਚਾਹੁੰਦਾ ਤਾਂ ਉਹ ਗ੍ਰਾਸਿਮ ਨੂੰ ਖਰੀਦ ਸਕਦਾ। ਜੇ ਕੋਈ J S W Paint ਨੂੰ ਖਰੀਦਣਾ ਚਾਹੁੰਦਾ ਤਾਂ ਫਿਲਹਾਲ J S W holding ਆ, ਬਹੁਤ ਹੁਣੇ ਪਿੱਛੇ ਜੇ ਵਧਿਆ ਹੋਇਆ ਸਟਾਕ ਆ, ਬਟ ਠੀਕ ਆ।
ਰਾਈਟ now ਥੋੜ੍ਹੇ ਮਹੀਨਿਆਂ ਦੇ ਵਿੱਚ ਹੋ ਸਕਦਾ, ਕੋਈ ਕੋਈ ਨਹੀਂ ਕਹਿ ਸਕਦਾ ਹੁੰਦਾ ਕਿੱਧਰ ਨੂੰ ਜਾਊਗੀ ਮਾਰਕੀਟ ਜਾਂ ਕੋਈ ਪਾਰਟਿਕੂਲਰ ਸ਼ੇਅਰ ਥੋੜ੍ਹੇ ਮਹੀਨਿਆਂ ਦੇ ਵਿੱਚ, ਬਟ ਇੱਕ ਬਹੁਤ ਲੰਬੇ ਟਾਈਮ ਦੇ ਲਈ ਜੇ ਤੁਸੀਂ ਆਪਣੇ ਬੱਚਿਆਂ ਨੂੰ ਕੋਈ ਬਹੁਤ ਵਧੀਆ ਪ੍ਰਾਪਰਟੀ ਛੱਡ ਕੇ ਜਾਣਾ ਚਾਹੁੰਦੇ ਹੋ, ਜਾਣਾ ਕਿਉਂ ਵੀ ਹੈਗਾ, ਬੈਠਾਂਗੇ ਇੱਥੇ ਥੋੜ੍ਹੀ ਦੇਰ ਹੋਰ, ਇੰਨੀ ਛੇਤੀ ਕੀ ਆਪਾਂ ਨੂੰ ਜਾਣ ਦੀ, ਤੇ ਉਹਦੇ ਲਈ ਇਹ ਕੰਪਨੀਜ਼ ਚੰਗੀਆਂ ਨੇ Paint ਸੈਕਟਰ। ਮੈਂ ਹੁਣ ਉੱਧਰ ਬਹੁਤ ਨਹੀਂ ਜਾਂਦਾ, ਵੀਡੀਓਜ਼ ਬਹੁਤ ਲੰਬਾ ਹੋ ਜਾਣਾ ਆਪਣਾ, ਤਾਂ ਇਹ ਵੀਡੀਓ ਇੱਥੇ ਹੀ ਹੁਣ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ, ਕੋਸ਼ਿਸ਼ ਕਰੂੰਗਾ ਕੱਲ੍ਹ ਨੂੰ ਫੇਰ ਅਗਲੇ ਕਿਸੇ ਵੀਡੀਓ 'ਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।